ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਮਾਂਹ ਛੋਲਿਆਂ ਦੀ ਦਾਲ, ਜਿਹੜੀ ਕਿ ਲੰਗਰਾਂ ਦੇ ਵਿੱਚ ਬਣਾਈ ਜਾਂਦੀ ਆ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਈ ਆ, ਠੀਕ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਲੰਗਰਾਂ ਵਾਲੀ ਜਿਹੜੀ ਦਾਲ ਹੈ ਉਹ ਬਣਾ ਕੇ ਦਿਖਾਉਂਗੇ, ਹਲਵਾਈ ਸਟਾਈਲ ਕਿਵੇਂ ਬਣਦੀ ਆ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਲੰਗਰਾਂ ਵਾਲੀ ਦਾਲ ਕਿਵੇਂ ਬਣਦੀ ਆ। ਦਾਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈਗੀ ਹੈ ਜੀ ਦਾਲ, ਠੀਕ ਹੈ ਜੀ। ਇੱਕ ਕੌਲੀ ਮੈਂ ਲੈ ਲਈ ਹੈ ਸਾਬਤੇ ਮਾਂਹ, ਆਹ ਦੇਖੋ ਵਧੀਆ ਕੁਆਲਿਟੀ ਦੀ ਦਾਲ ਹੈ ਜਿਹੜੀ, ਤੁਸੀਂ ਲੈ ਲਿਓ। ਤੇ ਉਸ ਤੋਂ ਬਾਅਦ ਹੈਗੀ ਆਪਣੇ ਕੋਲ, ਠੀਕ ਹੈ ਜੀ, ਚਣਾ ਦਾਲ, ਠੀਕ ਹੈ ਜੀ। ਚਣਾ ਦਾਲ ਲੈਣੀ ਆਪਾਂ ਨੇ। ਚਣਾ ਦਾਲ ਥੋੜ੍ਹੀ ਜਿਹੀ ਆਪਾਂ ਨੇ ਘੱਟ ਲਈ ਆ, ਤੇ ਜਿਹੜੇ ਮਾਂਹ ਹੈ, ਠੀਕ ਆ, ਥੋੜ੍ਹੇ ਜ਼ਿਆਦਾ ਹੈ। ਤੇ ਹੁਣ ਸਭ ਤੋਂ ਜਿਹੜਾ ਪਹਿਲਾ ਕੰਮ ਆਪਾਂ ਨੇ ਇਹ ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ, ਠੀਕ ਹੈ ਜੀ। ਚਾਰ ਪੰਜ ਪਾਣੀਆਂ 'ਚ ਇਹਨੂੰ ਚੰਗੀ ਤਰ੍ਹਾਂ ਧੋ ਲੈਣੀ ਆ, ਤਾਂ ਜੋ ਇਹਦੇ ਪਰ ਜੋ ਵੀ, ਠੀਕ ਹੈ ਜੀ, ਮਿੱਟੀ ਮੁੱਟੀ ਲੱਗੀ ਵੀ, ਡਸਟ ਵਗੈਰਾ, ਉਹ ਉਤਰ ਜੂਗੀ। ਤੇ ਆਪਾਂ ਬਣਾ ਰਹੇ ਹਾਂ ਜੀ ਪੰਜਾਬੀ ਸਟਾਈਲ ਦਾਲ, ਠੀਕ ਹੈ ਜੀ, ਜਿਵੇਂ ਕਿ ਲੰਗਰਾਂ ਦੇ ਵਿੱਚ ਹੁੰਦੀ ਆ। ਆ ਦੋ ਮੈਂ, ਠੀਕ ਹੈ ਜੀ, ਓਵਰ ਸਾਈਜ਼ ਦੇ ਪਿਆਜ਼ ਕੱਟ ਲਏ ਆ, ਸਲਾਈਸ ਐਦਾਂ ਕੱਟ ਲੈਣੇ ਆਪਾਂ ਨੇ ਇਹ ਇਸ ਤਰੀਕੇ ਦੇ। ਤੇ ਅਦਰਕ ਕੱਟ ਲਿਆ ਆਪਾਂ ਨੇ, ਠੀਕ ਹੈ ਜੀ, ਮੋਟਾ ਮੋਟਾ। ਮੋਟੀਆਂ ਮੋਟੀਆਂ ਹਰੀਆਂ ਮਿਰਚਾਂ ਕੱਟ ਲਈਆਂ, ਤਿੰਨ ਹਰੀਆਂ ਮਿਰਚਾਂ ਏ, ਠੀਕ ਹੈ ਜੀ। ਅਦਰਕ ਦੇਖ ਲਓ ਇੰਨਾ ਕੁ, ਤੇ ਮੋਟਾ ਮੋਟਾ ਹੀ ਆਪਾਂ ਨੇ ਲਸਣ ਕੱਟ ਲਿਆ। ਤੇ ਤੁਸੀਂ ਦਾਲ ਦੀ ਖਾਸੀਅਤ ਆ, ਠੀਕ ਹੈ ਜੀ, ਕਿ ਜਿਹੜਾ ਵੀ ਤੁਸੀਂ ਸਮਾਨ ਇਹਦੇ ਵਿੱਚ ਪਾਉਣਾ, ਥੋੜ੍ਹਾ ਜਿਹਾ ਮੋਟਾ ਮੋਟਾ ਕੱਟ ਕੇ ਪਾਇਓ। ਤੇ ਦੋ ਆਪਾਂ ਨੇ ਲਾਲ ਟਮਾਟਰ ਕੱਟ ਲਏ ਆ, ਠੀਕ ਹੈ ਜੀ, ਇਸ ਤਰੀਕੇ ਦੇ ਮੋਟੇ ਮੋਟੇ ਜਿਹੇ। ਤੇ ਇੱਥੇ ਆਪਾਂ ਨੇ ਹੁਣ ਕੁੱਕਰ ਲਿਆ, ਠੀਕ ਹੈ ਜੀ। ਆਪਾਂ ਕੁੱਕਰ ਦੀ ਵਰਤੋਂ ਕਰੂੰਗੇ, ਪ੍ਰੈਸ਼ਰ ਕੁੱਕਰ ਦੀ। ਤੇ ਤੁਸੀਂ ਇਹਨੂੰ, ਠੀਕ ਹੈ ਜੀ, ਦੂਜੀ ਤਰ੍ਹਾਂ ਵੀ ਪਕਾ ਸਕਦੇ ਹੋ ਬਗੈਰ ਕੁੱਕਰ ਤੋਂ। ਤੇ ਲਓ ਜੀ, ਕੁੱਕਰ ਦੇ ਵਿੱਚ ਪਾਣੀ ਆਪਾਂ ਨੇ ਪਾ ਲਿਆ। ਦਾਲ ਆਪਾਂ ਨੇ ਚਾਰ ਪੰਜ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਈ ਆ, ਧੋ ਲਈ ਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੂੰਗੇ। ਤੇ ਹੁਣ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਤੇ ਅੱਧਾ ਚਮਚ ਪਾਵਾਂਗੇ ਦੇਗੀ ਮਿਰਚ, ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਖੜੇ ਮਸਾਲੇ ਪਾ ਦੂੰਗੇ, ਠੀਕ ਹੈ ਜੀ। ਇੱਕ ਬੜੀ ਇਲਾਇਚੀ ਆ, ਦੋ ਛੋਟੀਆਂ ਇਲਾਇਚੀਆਂ, ਚਾਰ ਲੌਂਗ ਹੈ ਤੇ ਇੱਕ ਦਾਲਚੀਨੀ ਦਾ ਪੀਸ ਹੈ। ਤੇ ਨਮਕ ਐਡ ਕਰ ਦੂੰਗੇ, ਠੀਕ ਹੈ ਜੀ, ਟੇਸਟ ਅਕੋਰਡਿੰਗ, ਠੀਕ ਹੈ ਜੀ। ਦੋ ਪਿਆਜ਼ ਆਪਾਂ ਨੇ ਕੱਟੇ ਤੇ ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਪਿਆਜ਼ ਆਪਾਂ ਇਹਦੇ ਵਿੱਚ ਪਾ ਦੂੰਗੇ। ਇੱਦਾਂ ਕਰਨ ਨਾਲ ਦਾਲ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੁੰਦਾ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹੇ ਜਿਹੇ ਪਿਆਜ਼ ਆਪਾਂ ਨੇ ਇਹਦੇ ਵਿੱਚ ਇੱਦਾਂ ਹੀ ਪਾ ਲੈਣੇ ਆ ਕੱਚੇ। ਤੇ ਸਰ੍ਹੋਂ ਦਾ ਤੇਲ ਪਾਉਂਗੇ, ਠੀਕ ਹੈ ਜੀ, ਮਸਟਰਡ ਆਇਲ ਪਾਉਂਗੇ ਥੋੜ੍ਹਾ ਜਿਹਾ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਦਾ ਢੱਕਣ ਲਾ ਦਾਂਗੇ। ਕੁੱਕਰ ਦਾ ਆਪਾਂ ਢੱਕਣ ਲਾਤੇ ਜੀ। ਹੁਣ ਆਪਾਂ ਇਹਨੂੰ ਚਾਰ ਤੋਂ ਪੰਜ ਸੀਟੀਆਂ ਲਵਾਵਾਂਗੇ। ਚਾਰ ਪੰਜ ਸੀਟੀਆਂ ਦੇ ਵਿੱਚ ਇਹ ਬਿਲਕੁਲ ਪੱਕ ਜਾਏਗੀ।
ਤੇ ਲਓ ਜੀ, ਦਾਲ ਆਪਣੀ ਬਹੁਤ ਵਧੀਆ ਪੱਕ ਚੁੱਕੀ ਹੈ ਜੀ। ਆ ਦੇਖੋ, ਇਸ ਤਰੀਕੇ ਦੀ ਆਪਾਂ ਨੇ ਕਰ ਲੈਣੀ ਹੈ ਇਹ। ਤੇ ਹੁਣ ਆਪਾਂ ਬਣਾਉਂਦੇ ਇਹਦਾ ਤੜਕਾ। ਤੇ ਹੁਣ ਆਪਾਂ ਇਹਨੂੰ ਮਾਰੂੰਗੇ ਤੜਕਾ ਪੰਜਾਬੀ ਸਟਾਈਲ, ਹਲਵਾਈ ਸਟਾਈਲ। ਤੇ ਲਓ ਜੀ, ਤੜਕਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੜਾਹੀ ਲੈ ਲੂੰਗੇ ਇੱਕ, ਉਹ 'ਚ ਪਾਉਂਗੇ ਸਰ੍ਹੋਂ ਦਾ ਤੇਲ। ਤੇ ਦਾਲ ਹੈ ਜਿਹੜੀ ਤੁਸੀਂ, ਠੀਕ ਹੈ ਜੀ, ਇਹ ਸਰ੍ਹੋਂ ਦੇ ਤੇਲ 'ਚ ਬਣਾਇਓ, ਵਧੀਆ ਬਣੂਗੀ। ਤੇ ਹੁਣ ਇਹ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰੂੰਗੇ ਨਾ। ਤੇ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਜੀਰਾ। ਤੇ ਤੇਲ ਆਪਣਾ ਗਰਮ ਹੈ, ਜੀਰਾ ਨਾਲ ਲੱਗਦੀ ਭੁੰਨ ਹੋ ਜਾਣਾ, ਜਦ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ, ਠੀਕ ਹੈ ਜੀ। ਤੇ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਇਸ ਤੋਂ ਬਾਅਦ ਪਾਵਾਂਗੇ ਪਿਆਜ਼, ਬਰੀਕ ਕੱਟੇ ਹੋਏ ਗੰਢੇ ਪਾ ਲਾਂਗੇ। ਤੇ ਹੁਣ ਇਹਨਾਂ ਨੂੰ ਵੀ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ। ਤੇ ਜਦੋਂ ਆਪਣੇ ਪਿਆਜ਼ ਜਾਣੀ ਹੋ ਗਏ, ਉਸ ਟਾਈਮ ਤੇ ਆਪਾਂ ਨੇ ਇਹਦੇ ਵਿੱਚ ਅਦਰਕ ਅਦਰਕ ਤੇ ਹਰੀ ਮਿਰਚ ਪਾ ਦੇਣੀ, ਠੀਕ ਹੈ ਜੀ। ਆਹ ਦੇਖੋ, ਤੇ ਇਹਨੂੰ ਵੀ ਆਪਾਂ ਪਕਾਉਂਗੇ ਇੱਕ ਅੱਧਾ ਮਿੰਟ। ਅਦਰਕ ਤੇ ਹਰੀ ਮਿਰਚ ਤੁਸੀਂ ਉਦੋਂ ਪਾਣੀ ਆ ਜਦੋਂ ਆਪਣੇ ਪਿਆਜ਼, ਠੀਕ ਹੈ ਜੀ, ਥੋੜ੍ਹੇ ਜਿਹੇ ਰਹਿ ਜਾਵੇ ਨਾ ਭੁੰਨਣ ਤੋਂ, ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਅਦਰਕ ਤੇ ਹਰੀ ਮਿਰਚ ਪਾਉਣੀ ਆ। ਤੇ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨਣਾ ਹੈ। ਤੇ ਹੁਣ ਨਾਲੇ ਪਾ ਦੂੰਗੇ ਆਪਾਂ ਇਹਦੇ ਵਿੱਚ ਅੱਧਾ ਚਮਚ ਦੇਗੀ ਮਿਰਚ ਦਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਠੀਕ ਹੈ ਜੀ, ਅੱਧੇ ਤੋਂ ਅੱਧਾ ਚਮਚ। ਤੇ ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਭੁੰਨਣਾ ਹੈ। ਤੇ ਜਦੋਂ ਹਲਕੇ ਜਿਹੇ ਭੁੰਨੇ ਗਏ, ਤੇ ਨਾਲ ਲੱਗਦੀ ਪਾ ਦਾਂਗੇ ਆਪਾਂ ਟਮਾਟਰ ਦੋ, ਠੀਕ ਹੈ ਜੀ। ਪਿਆਜ਼ ਟਮਾਟਰ ਤੁਸੀਂ ਕੱਟ ਕੇ ਪਾਉਣੇ ਆ, ਠੀਕ ਹੈ ਜੀ, ਟਮਾਟਰ ਤੁਸੀਂ ਮਿਕਸੀ ਕਰਕੇ ਨਹੀਂ ਪਾਉਣੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਤਕਰੀਬਨ ਪੰਜ ਤੋਂ ਛੇ ਮਿੰਟ ਭੁੰਨਣਾ ਹੈ। ਤੇ ਨਾਲੇ ਤਾਂ ਆਪਣੇ ਟਮਾਟਰ ਜਿਹੜੇ ਉਹ ਸੌਫਟ ਹੋ ਜੂਗੇ, ਤੇ ਨਾਲੇ ਆਪਣਾ ਜਿਹੜਾ ਮਸਾਲਾ ਹੈ, ਠੀਕ ਹੈ ਜੀ, ਉਹ ਭੁੰਨ ਹੋ ਜੂਗਾ। ਤੇ ਨਾਲੇ ਆਪਾਂ ਇਹ 'ਚ ਐਡ ਕਰ ਦੂੰਗੇ ਥੋੜ੍ਹਾ ਜਿਹਾ ਨਮਕ। ਨਮਕ ਦੇਖ ਕੇ ਪਾਇਓ ਤੁਸੀਂ, ਕਿਉਂਕਿ ਆਪਾਂ ਨੇ ਦਾਲ 'ਚ ਵੀ ਪਾਇਆ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਨਮਕ ਪਾਉਂਗੇ ਆਪਾਂ, ਤਾਂ ਜੋ ਆਪਣੇ ਟਮਾਟਰ ਜਿਹੜੇ ਉਹ ਗਲ ਜਾਵੇ। ਮਸਾਲਾ ਪੱਕਦੇ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਆ ਜੀ। ਹੁਣ ਆਪਾਂ ਇਹ 'ਚ ਐਡ ਕਰੂੰਗੇ ਥੋੜ੍ਹਾ ਜਿਹਾ ਧਨੀਆ ਪਾਊਡਰ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ ਜੀ, ਮਸਾਲਾ। ਤੇ ਥੋੜ੍ਹਾ ਜਿਹਾ ਪਾ ਲੂੰਗੇ ਆਪਾਂ ਗਰਮ ਮਸਾਲਾ। ਸਿਰਫ ਦੋ ਮਸਾਲੇ ਪਾਉਣੇ ਆਪਾਂ ਨੇ ਇਹਦੇ ਵਿੱਚ, ਹੋਰ ਕੋਈ ਮਸਾਲਾ ਨਹੀਂ ਪਾਉਣਾ। ਤੇ ਇਹ ਮਸਾਲੇ ਨੂੰ ਵੀ ਪਕਾ ਲੂੰਗੇ ਆਪਾਂ ਦੋ ਕੁ ਮਿੰਟ ਹੋਰ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ, ਮਸਾਲੇ ਨੇ ਤੇਲ ਵੀ ਛੱਡਤਾ ਏ। ਤੇ ਤੁਸੀਂ ਕਲਰ ਦੇਖੋ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਜਿਹੜੀ ਆਪਾਂ ਨੇ ਦਾਲ ਉਬਾਲ ਕੇ ਰੱਖੀ ਤੀ। ਤੇ ਹੁਣ ਇਹ ਦਾਲ ਨੂੰ ਆਪਾਂ ਵੀਹ ਤੋਂ ਪੱਚੀ ਮਿੰਟ, ਠੀਕ ਹੈ ਜੀ, ਹੋਰ ਪਕਾਉਂਗੇ, ਕਿਉਂਕਿ ਜਿੰਨੀ ਇਹ ਪੱਕੂਗੀ, ਠੀਕ ਹੈ ਜੀ, ਉਨੀ ਇਹ ਜਿਹੜੀ ਦਾਲ ਵਧੀਆ ਬਣੂਗੀ ਤੇ ਨਾਲੇ ਦਾਲ, ਠੀਕ ਹੈ ਜੀ, ਥੋੜ੍ਹੀ ਜਿਹੀ ਘੁੱਟ ਜੂਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾਉਂਦੇ ਹਾਂ ਚੰਗੀ ਤਰ੍ਹਾਂ ਤੇ ਢੱਕ ਕੇ ਇਹਨੂੰ ਆਪਾਂ ਪਕਾਉਂਗੇ, ਵਿੱਚ ਵਿੱਚ ਮੈਂ ਹਿਲਾਈ ਜਾਊਂਗੇ ਤਾਂ ਜੋ ਦਾਲ ਹੈ ਜਿਹੜੀ ਉਹ ਥੱਲੇ ਵੀ ਨਾ ਲੱਗੇ।
ਤੇ ਲਓ ਜੀ, ਦਾਲ ਪੱਕਦੀ ਨੂੰ ਦਸ ਤੋਂ ਬਾਰਾਂ ਮਿੰਟ ਹੋ ਚੁੱਕੇ ਆ ਜੀ। ਤੁਸੀਂ ਕਲਰ ਚੈੱਕ ਕਰੋ ਦਾਲ ਦਾ, ਕਿੰਨਾ ਪਿਆਰਾ, ਕਿੰਨਾ ਵਧੀਆ ਕਲਰ ਆ ਗਿਆ, ਠੀਕ ਹੈ ਜੀ। ਜਿਵੇਂ ਜਿਵੇਂ ਇਹ ਪੱਕੂਗੀ, ਠੀਕ ਹੈ ਜੀ, ਪੱਕਦੀ ਜਾਊਗੀ, ਇਹਦਾ ਕਲਰ ਹੈ ਜਿਹੜਾ ਹੋਰ ਵਧੀਆ ਆਊਗਾ ਤੇ ਨਾਲੇ ਦਾਲ ਹੈ, ਠੀਕ ਹੈ ਜੀ, ਥਿੱਕ ਹੁੰਦੀ ਜਾਊਗੀ, ਗਾੜੀ ਹੁੰਦੀ ਜਾਊਗੀ, ਘੁਲਦੀ ਜਾਊਗੀ ਜਿਵੇਂ ਜਿਵੇਂ ਦਾਲ ਪੱਕਦੀ ਆ। ਤੇ ਜਦੋਂ ਵੀ ਤੁਸੀਂ ਦਾਲ ਪਕਾਉਣੀ ਹੈ, ਤੁਸੀਂ ਮੀਡੀਅਮ ਸੇਕ ਪਰ ਦਾਲ ਪਕਾਉਣੀ ਹੈ, ਠੀਕ ਹੈ ਜੀ। ਜ਼ਿਆਦਾ ਓਵਰ ਸੇਕ ਪਰ ਦਾਲ ਨਾ ਪਕਾਇਓ, ਫਿਰ ਦਾਲ, ਠੀਕ ਹੈ ਜੀ, ਸਹੀ ਢੰਗ ਨਾਲ ਨਹੀਂ ਪੱਕਦੀ। ਤੇ ਲਓ ਜੀ, ਇਹਨੂੰ ਆਪਾਂ ਹੋਰ ਪਕਾਉਂਦੇ ਹਾਂ। ਤੇ ਦਾਲ ਹੈ ਜਿਹੜੀ ਤੁਸੀਂ ਢੱਕ ਕੇ ਪਕਾਇਓ ਤੇ ਵਿੱਚ ਵਿੱਚ ਮੈਨੂੰ ਹਿਲਾਈ ਵੀ ਜਾਇਓ, ਤਾਂ ਜੋ ਦਾਲ ਹੈ ਜਿਹੜੀ ਉਹ ਥੱਲੇ ਨਾ ਲੱਗੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਆਪਾਂ। ਕਲਰ ਚੈੱਕ ਕਰੋ ਦਾਲ ਦਾ ਤੁਸੀਂ ਲੰਗਰਾਂ ਵਾਲਾ, ਕਿੰਨਾ ਵਧੀਆ, ਕਿੰਨਾ ਪਿਆਰਾ ਕਲਰ ਆ ਗਿਆ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਹਾਂ ਹੋਰ ਆਪਾਂ। ਤੇ ਲਓ ਜੀ, ਦਾਲ ਹੈ ਜਿਹੜੀ ਪੱਕ ਚੁੱਕੀ ਹੈ ਜੀ, ਠੀਕ ਹੈ ਜੀ। ਆਹ ਦੇਖੋ, ਦਾਲ ਦਾ ਕਲਰ ਚੈੱਕ ਕਰੋ ਤੁਸੀਂ, ਕਿੰਨਾ ਵਧੀਆ ਆ ਗਿਆ। ਤੇ ਜਿਵੇਂ ਜਿਵੇਂ ਦਾਲ ਪੱਕਦੀ ਜਾਊਗੀ, ਠੀਕ ਹੈ ਜੀ, ਗਾੜੀ ਹੁੰਦੀ ਜਾਊਗੀ, ਦਾਲ ਦਾ ਕਲਰ ਹੈ ਜਿਹੜਾ ਪੂਰਾ ਐਨ ਵਧੀਆ ਬਣਦਾ ਜਾਊਗਾ। ਤੇ ਨਾਲੇ ਜਿੰਨੀ ਦਾਲ ਪੱਕਦੀ ਹੈ, ਉਨੀ ਦਾਲ ਖਾਣ 'ਚ ਹੋਰ ਟੇਸਟੀ ਬਣਦੀ ਹੈ, ਠੀਕ ਹੈ ਜੀ। ਤੇ ਲਓ ਜੀ, ਦਾਲ ਆਪਣੀ ਪੱਕ ਚੁੱਕੀ ਆ। ਇਹ ਦਾਲ ਨੂੰ ਤੜਕੇ ਤੋਂ ਬਾਅਦ ਪੱਕਣ ਨੂੰ ਤਕਰੀਬਨ ਪੱਚੀ ਤੋਂ ਤੀਹ ਮਿੰਟ ਲੱਗ ਗਏ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਨੇ ਹਰਾ ਧਨੀਆ ਪਾ ਲਿਆ ਤੇ ਥੋੜ੍ਹੇ ਜਿਹੇ ਅਦਰਕ ਦੇ ਲੱਛੇ ਪਾ ਲੂੰਗੇ, ਆ ਦੇਖੋ। ਤੇ ਹੁਣ ਆਪਾਂ ਕਰਦੇ ਹਾਂ ਦਾਲ ਨੂੰ ਸਰਵ, ਗੈਸ ਕਰਦੇ ਹਾਂ ਬੰਦ। ਤੇ ਲਓ ਜੀ, ਦਾਲ ਦਾ ਕਲਰ ਚੈੱਕ ਕਰੋ ਤੁਸੀਂ, ਕਿੰਨਾ ਵਧੀਆ ਆਇਆ ਲੰਗਰਾਂ ਵਾਲੀ ਦਾਲ ਦਾ ਕਲਰ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਸੋ ਵੀਡੀਓ ਵਧੀਆ ਲੱਗੀ, ਠੀਕ ਹੈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਲਓ ਜੀ, ਲੰਗਰਾਂ ਵਾਲੀ ਦਾਲ ਬਣ ਕੇ ਰੈਡੀ ਹੈ ਜੀ, ਹਲਵਾਈ ਸਟਾਈਲ। ਉੱਪਰ ਉੱਪਰ ਨੇ ਥੋੜ੍ਹੇ ਜਿਹੇ ਅਦਰਕ ਦੇ ਲੱਛੇ ਪਾ ਲਏ ਤੇ ਥੋੜ੍ਹਾ ਜਿਹਾ ਪਾ ਲਿਆ ਦੇਸੀ ਘੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਲੰਗਰ ਵਾਲੀ ਦਾਲ, ਠੀਕ ਹੈ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਘਰੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।